ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਇੱਕ ਤੁਹਾਡੇ ਲਈ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ ਆਇਆ, ਜਿੱਦਾਂ ਕਿ ਜਸਵੀਰ ਕਹਿ ਰਿਹਾ ਕਿ ਭਾਬੀ ਤੇਰੀ ਭੈਣ ਪਟੋਲਾ ਰੱਖਿਆ ਕੋ ਸਾਥੋਂ ਓਲਾ। ਆਂਹਦੀ ਅਗਰ ਤੁਸੀਂ ਓਲਾ ਰੱਖੋਗੇ ਤਾਂ ਤੁਸੀਂ ਇੱਥੇ ਓਲਾ ਰੱਖੋ ਨਾ, ਚੁੰਨੀ ਲੈ ਲਓ। ਅਗਰ ਤੁਸੀਂ ਨਹੀਂ ਚੁੰਨੀ ਲੈ ਲਓ ਤਾਂ ਅਸੀਂ ਚੁੰਨੀ ਲੈ ਲੈਂਦੇ ਹਾਂ। ਠੀਕ ਹੈ ਪੰਜਾਬੀ, ਇਹਦਾ ਤਾਂ ਕੁਝ ਜਸਵੀਰ ਕਹਿ ਰਿਹਾ। ਤੇ ਬਾਕੀ ਆਪਾਂ ਪਹਿਲਾਂ ਲੇਡੀਜ਼ ਦੀ ਵੀਡੀਓ ਚਲਾਉਣੇ ਆ ਤੇ ਤੁਸੀਂ ਪਹਿਲਾਂ ਵੀਡੀਓ ਦੇਖੋ, ਫਿਰ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਕਰੋ ਚੈੱਕ ਵੀਡੀਓ, ਫਿਰ ਆਪਾਂ ਮਿਲਦੇ ਹਾਂ।
ਭਾਬੀ ਤੇਰੀ ਭੈਣ ਪਟੋਲਾ, ਮੈਂ ਤੋਂ ਕਿਉਂ ਰੱਖਿਆ ਓਹਲਾ? ਨੀ ਭਾਬੀ ਤੇਰੀ ਭੈਣ ਪਟੋਲਾ, ਮੈਂ ਤੋਂ ਕਿਉਂ ਰੱਖਿਆ ਓਹਲਾ? ਕਰ ਗਈ ਯਾਰਾਂ ਨੂੰ ਭਾਬੀ ਝੱਲਾ, ਨੀ ਤੇਰੀ ਭੈਣ ਭਾਬੀਏ। ਮੰਗਦੀ ਯਾਰਾਂ ਤੋਂ ਭਾਬੀ ਛੱਲਾ, ਨੀ ਤੇਰੀ ਭੈਣ ਭਾਬੀਏ। ਮੰਗਦੀ ਯਾਰਾਂ ਤੋਂ।
ਹਾਂਜੀ, ਕਰ ਲਈ ਚੈੱਕ ਵੀਡੀਓ। ਅਗਰ ਤੁਸੀਂ ਵੀ ਜਸਵੀਰ ਦੇ ਫੈਨ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਔਰ ਅਤੇ ਕਮੈਂਟਾਂ 'ਚ ਤੁਸੀਂ ਵਿਚਾਰ ਆਦੇ ਜ਼ਰੂਰ ਦੱਸਿਆ ਕਰੋ ਤੇ ਇੰਸਟਾਗ੍ਰਾਮ ਜਾ ਕੇ ਫੋਲੋ ਕਰ ਲਿਓ ਔਰ ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ। ਤੇ ਆਪਾਂ ਹਰ ਰੋਜ਼ ਡੇਲੀ ਦੀ YouTube channel ਤੇ ਸੱਤ ਵਜੇ ਅਪਲੋਡ ਵੀਡੀਓ ਕਰਦੇ ਰਹਿੰਦੇ ਹਾਂ। ਠੀਕ ਹੈ ਪੰਜਾਬੀਓ, ਤੇ ਦੇਖਦੇ ਰਿਹਾ ਕਰੋ ਤੇ ਲਾਈਕ ਕਰਦੇ ਰਿਹਾ ਕਰੋ। ਕਿਆ ਵੀਡੀਓ ਚੈੱਕ ਕਰੋ।
ਕਿਵੇਂ ਅੱਖਾਂ ਗੱਡ ਕੇ ਦੇਖਣ ਲੱਗਿਆ। ਉਹ ਭੈਣ ਦੀ ਗੱਲ ਹੁੰਦੀ ਐ ਚੰਦਰਿਓ, ਉਹਨੂੰ ਵੀ ਦੇਖ ਲਓ। ਭਾਬੀ ਤੇਰੀ ਭੈਣ ਪਟੋਲਾ, ਭੈਣ ਤਾਂ ਬਾਅਦ ਚ ਦਿਖਾ ਲਈ, ਪਹਿਲਾਂ ਆਪ ਤੂੰ ਕਰ ਲੈ ਓਹਲਾ। ਚੁੰਨੀ ਅਸੀਂ ਲੈ ਲੈਂਦੇ ਆ, ਤੁਹਾਨੂੰ ਕਾਹਨੂੰ ਚੁੰਨੀ ਲੈਣੀ ਐ? ਭਾਬੀ ਜੀ ਚੁੰਨੀ ਲੈ ਲਓ, ਭੈਣ ਬਾਅਦ ਚ ਦੇਖਣਗੇ ਲੋਕ, ਜਿਹੜਾ ਤੁਸੀਂ ਕੁਛ ਦਿਖਾਈ ਜਾਂਦੇ ਹੋ ਉਹ ਦੇਖੀ ਜਾਂਦੇ ਨੇ। ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੁਹਾਡੇ ਖਾਤਰ ਚੁੰਨੀ ਕਿੱਥੇ ਬਣੀ ਐ? ਮੈਂ ਲੈ ਲੈਣੀ ਆ, ਲੈ ਘੁੰਡ ਕੱਢ ਲੈਣੀ ਆ। ਹਾਏ ਸ਼ਰਮ ਲਾਹੀ ਪਈ ਆ ਤੁਸੀਂ ਯਾਰ, ਤੁਹਾਨੂੰ ਸ਼ਰਮ ਸ਼ਰਮ ਹੈ ਕਿ ਨਹੀਂ? ਭਾਬੀ ਤੇਰੀ ਭੈਣ ਪਟੋਲਾ।
ਹਾਂਜੀ ਪੰਜਾਬੀਓ, ਕਿੱਦਾਂ ਦੀ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ। ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਤੁਸੀਂ ਜ਼ਰੂਰ ਤੋਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਾਈਕ ਕਰ ਲਿਓ। ਬਾਕੀ ਤੁਸੀਂ J S R roast channel ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ ਡੇਲੀ ਦੀ, ਹਰ ਰੋਜ਼ ਸ਼ਾਮ ਨੂੰ ਸੱਤ ਵਜੇ। ਠੀਕ ਹੈ ਪੰਜਾਬੀਓ, ਬਾਕੀ ਮੈਂ ਜਸਵੰਤ ਸਿੰਘ, ਤੁਸੀਂ ਦੇਖਦੇ J S R roast channel ਤੇ ਮਿਲਦੇ ਕੋਈ ਨੈਕਸਟ ਵੀਡੀਓ। ਸਾਨੂੰ ਪਿਆਰ, ਸਤਿ ਸ਼੍ਰੀ ਅਕਾਲ ਜੀ।